ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਤੁਹਾਨੂੰ ਪਿਛਲੇ ਵਲੌਗ 'ਚ ਪਤਾ ਹੀ ਹੈ ਜੀ, ਮੈਂ ਆਈ ਹੋਈ ਹਾਂ ਆਪਣੇ ਪੇਕੇ, ਤੇ ਪੇਕੇ ਆਈ ਹੋਈ ਹੈ ਤਾਂ ਆਪਾਂ ਸਾਫ ਸਫਾਈਆਂ ਨਾ ਕਰੀਏ ਘਰ ਦੀਆਂ, ਇਹ ਕਿਵੇਂ ਹੋ ਸਕਦਾ? ਇੱਥੇ ਜੀ ਅਸੀਂ ਆਪਣਾ ਰੋਟੀ ਪਾਣੀ ਖਾ ਲਿਆ ਸੀਗਾ, ਪਰਾਂਠੇ ਬਣਾਏ ਸੀਗੇ ਆਲੂ ਵਾਲੇ। ਮੈਂ ਫਿਰ ਉਸ ਤੋਂ ਬਾਅਦ ਲੱਗ ਗਈ ਸੀਗੀ ਕਿਚਨ ਦੀ ਸਫਾਈ ਕਰਨ, ਕਿਉਂਕਿ ਮੰਮੀ ਤੋਂ ਇੰਨਾ ਜ਼ਿਆਦਾ ਨਹੀਂ ਹੁੰਦਾ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਮੰਮੀ ਬਸ ਰੋਟੀ ਪਾਣੀ ਦੇ ਕਰਦੇ ਨੇ, ਹੋਰ ਜ਼ਿਆਦਾ ਕੰਮ ਨਹੀਂ ਹੁੰਦਾ। ਅਤੇ ਕਾਫੀ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ, ਡੱਬੇ ਡੁੱਬੇ ਬਹੁਤ ਗੰਦੇ ਹੋਏ ਪਏ ਸੀਗੇ, ਕੱਚ ਦੇ ਬਰਤਨ ਬਹੁਤ ਗੰਦੇ ਹੋਏ ਪਏ ਸੀ। ਅਤੇ ਮੈਂ ਕਿਹਾ ਚਲੋ ਵੀ ਮੈਂ ਹੁਣ ਪਤਾ ਨਹੀਂ ਇੱਕ ਦੋ ਦਿਨ ਜਿੰਨੇ ਦਿਨ ਵੀ ਰਹਿਣਾ, ਵੀ ਮੈਂ ਪਹਿਲਾਂ ਸਫਾਈਆਂ ਕਰ ਲਾਂ। ਬਾਕੀ ਮੈਨੂੰ ਐਂ ਹੁੰਦਾ ਮੇਰੇ ਤੋਂ ਗੰਦੀ ਜਿਹੀ ਕਿਚਨ ਵਿੱਚ, ਤੁਹਾਨੂੰ ਸੱਚ ਦੱਸਾਂ ਵੀ ਜਦ ਗੰਦੇ ਗੰਦੇ ਡੱਬੇ ਹੋਣ ਹੈ ਨਾ, ਦਿਖਦੇ ਹੋਣ, ਧੂੜ ਮਿੱਟੀ ਪਈ ਹੋਵੇ, ਮੇਰੇ ਤੋਂ ਕੰਮ ਨਹੀਂ ਹੁੰਦਾ ਹੈਗਾ, ਕਿਉਂਕਿ ਮੈਨੂੰ ਹੁੰਦਾ ਵੀ ਕਿਚਨ ਸਾਫ਼ ਹੋਵੇ ਫਿਰ ਆਪਾਂ ਕੰਮ ਵਧੀਆ ਲੱਗਦਾ ਕਰਨਾ। ਫਿਰ ਮੈਨੂੰ ਇਹ ਸੀਗਾ ਵੀ ਅੱਜ ਪਹਿਲਾਂ ਮੈਂ ਸਾਰਿਆਂ ਨਾਲੋਂ ਪਹਿਲਾਂ ਕਿਚਨ ਦੀ ਸਫਾਈ ਕਰਦੀ ਹਾਂ। ਆਪਾਂ ਲੱਗ ਗਏ ਸੀਗੇ ਕਿਚਨ ਦੀ ਸਫਾਈ ਕਰਨ। ਇੱਥੇ ਮੈਂ ਸਾਰੇ ਭਾਂਡੇ ਉਤਾਰ ਲਏ ਸੀਗੇ ਅਤੇ ਉਹ ਬਰਤਨ ਜਿਹੜੇ ਸੀਗੇ ਉਹ ਸਾਫ਼ ਸੀਗੇ, ਉਹ ਧੋਤੇ ਹੋਏ ਸੀਗੇ ਜਿਹੜੇ ਸਟੈਂਡ ਦੇ ਵਿੱਚ ਪਏ, ਕਿਉਂਕਿ ਸਾਰੇ ਬਰਤਨ ਉਹ ਸਾਫ਼ ਸੀਗੇ। ਅਤੇ ਬਾਕੀ ਜੀ ਇੱਧਰ ਬਾਕੀ ਕੰਚ ਵਗੈਰਾ ਦੇ ਸਾਰੇ ਆਪਾਂ ਉਤਾਰ ਲਏ ਸੀਗੇ। ਅਤੇ ਮੰਮੀ ਦਾ ਹੁਣ ਥੋੜ੍ਹਾ ਜਿਹਾ ਫਰਕ ਆ ਪਹਿਲਾਂ ਨਾਲੋਂ, ਹੁਣ ਠੀਕ ਆ ਮੰਮੀ। ਮਤਲਬ ਕਿ ਹੋ ਜਾਂਦੇ ਨੇ ਹੈ ਨਾ, ਇੱਕ ਵਾਰ ਤਾਂ ਜਾਣੀ ਉਹ ਕਰ ਦਿੰਦੇ ਨੇ, ਬਹੁਤ ਜ਼ਿਆਦਾ ਹੰਢਾਲ ਕਰ ਦਿੰਦੇ ਨੇ। ਅਤੇ ਬਾਕੀ ਇਕੱਲੇ ਬੰਦੇ ਨੂੰ ਜ਼ਿਆਦਾ ਫੀਲ ਹੋਈ ਜਾਂਦਾ ਵੀ ਮੈਂ ਬਿਮਾਰ ਹਾਂ, ਬਿਮਾਰ ਹਾਂ। ਸਾਡੇ ਆਉਣ ਨਾਲ ਵੀ ਫਿਰ ਫਰਕ ਪੈ ਜਾਂਦਾ ਕੁਛ ਹੈ ਨਾ। ਅਤੇ ਇੱਥੇ ਸਹਿਜ ਲੱਗ ਗਈ ਸੀਗੀ ਨਾਲ, ਮੈਂ ਸਹਿਜ ਨੂੰ ਕਹੀ ਵੀ ਸਹਿਜ ਤੂੰ ਨਾ ਕਰ ਹੈ ਨਾ, ਵੀ ਮੈਂ ਆਪੇ ਕਰ ਲੈਣਾ। ਪਰ ਉਹ ਕਹਿੰਦੀ ਨਹੀਂ ਮੰਮਾ, ਵੀ ਤੁਸੀਂ ਤਾਂ ਕਿਚਨ 'ਚ ਤੁਹਾਡੀ ਤਾਂ ਕਿੰਨਾ ਟਾਈਮ ਲੱਗ ਜਾਣਾ, ਵੀ ਤੁਸੀਂ ਕਿਚਨ ਦੀ ਸਫਾਈ ਕਰ ਲਓ, ਵੀ ਜਿਹੜਾ ਬਾਕੀ ਕੰਮ ਆ ਵੀ ਮੈਂ ਨਾਲ ਕਰਾ ਦਿੰਦੀ ਹਾਂ। ਫਿਰ ਡ ਮੰਮੀ ਦੇ ਨਾ, ਸੋਰੀ, ਮੇਰੇ ਨਾਲ ਨਾਲ ਡੈਡੀ ਵੀ, ਸਹਿਜ, ਮੈਂ, ਡੈਡੀ, ਅਸੀਂ ਤਿੰਨੋਂ ਜਾਣੇ ਲੱਗ ਗਏ ਸੀਗੇ। ਫਿਰ ਅਸੀਂ ਕਿਹਾ ਚੱਲ ਹੁਣ ਲੱਗੇ ਤਾਂ ਹੋਏ ਆ, ਵੀ ਸਾਰੇ ਘਰ ਦੀ ਸਫਾਈ ਕਰੇ ਦਿੰਦੇ ਹਾਂ। ਪਰ ਸਾਰੇ ਘਰ ਦੀ ਥੋੜ੍ਹੀ ਬਹੁਤੀ ਰਹਿ ਗਈ, ਵੈਸੇ ਤਾਂ ਹੋਏ ਗਈ, ਜ਼ਿਆਦਾ ਤਾਂ ਹੋ ਗਈ, ਜਿਹੜੀ ਜ਼ਿਆਦਾ ਧੂੜ ਮਿੱਟੀ ਵਾਲੀ ਸੀ ਉਹ ਹੋ ਗਈ ਸੀਗੀ, ਬਾਕੀ ਥੋੜ੍ਹੀ ਬਹੁਤੀ ਨਿੱਕੀ ਮੋਟੀ ਜਿਹੀ ਰਹਿ ਗਈ ਸੀਗੀ, ਕਿਉਂਕਿ ਉਹ ਗੈਸਟ ਆ ਗਏ ਸੀਗੇ ਘਰ ਤਾਂ ਕਰਕੇ। ਇੱਥੇ ਮੈਂ ਨਾਲ ਦੀ ਨਾਲ ਸਾਰੇ ਭਾਂਡੇ ਹੈ ਨਾ ਨਾ ਧੋ ਧੋ ਕੇ ਫਿਰ ਬਾਅਦ 'ਚ ਸੁੱਕ ਜਾਣਗੇ ਜਦੋਂ। ਪਹਿਲਾਂ ਮੈਂ ਕਿਹਾ ਚਲੋ ਮੈਂ ਬਰਤਨ ਵਾਸ਼ ਕਰ ਲੈਂਦੀ ਹਾਂ ਸਾਰੇ। ਫਿਰ ਮੈਂ ਕਿਹਾ ਬਰਤਨ ਵਾਸ਼ ਕਰਨ ਤੋਂ ਬਾਅਦ ਜਿਹੜੇ ਆਪਣੇ ਕੰਟੇਨਰ ਵਗੈਰਾ ਨੇ ਹੈ ਨਾ, ਵੀ ਉਹ ਸਾਫ਼ ਕਰੂੰਗੀ। ਬਾਕੀ ਜਿਹੜੀਆਂ ਚੀਜ਼ਾਂ ਸਿੱਟਣ ਸੁੱਟਣ ਵਾਲੀਆਂ ਸੀਗੀਆਂ, ਜਿਵੇਂ ਹੈ ਨਾ ਡੱਬਿਆਂ ਵਿੱਚ ਪਈਆਂ ਹੀ ਖਰਾਬ ਖਰੂਬ ਹੋ ਜਾਂਦੀਆਂ ਨੇ, ਉਹ ਫਿਰ ਮੈਂ ਸਾਰੀਆਂ, ਫਿਰ ਮੈਨੂੰ ਇਹ ਹੁੰਦਾ, ਪਰ ਮੰਮੀ ਨੂੰ ਤਾਂ ਐਂ ਦੀ ਵੀ ਆਹ ਨਾ ਸਿੱਟ ਦੇਵੇ, ਉਹ ਨਾ ਸਿੱਟ ਦੇਵੇ। ਮੰਮੀ ਤੁਹਾਨੂੰ ਪਤਾ ਪੁਰਾਣਿਆਂ ਦੀਆਂ ਆਦਤਾਂ ਹੁੰਦੀਆਂ ਨੇ। ਮੈਨੂੰ ਇਹ ਹੁੰਦਾ ਵੀ ਜਿਹੜੇ ਗੰਦਗੀ ਹੈਗੀ ਆ, ਬਸ ਸਫਾਈ ਕਰ ਦਿਉ, ਕਲੀਨ ਕਰ ਦਿਉ ਐਨ, ਵੀ ਕੱਢ ਦਿਉ ਗੰਦ ਜਿਹਾ ਜਿੰਨਾ ਵੀ ਹੈਗਾ ਏ।
ਅਤੇ ਇੱਥੇ ਹੁਣ ਬਸ ਜੀ ਸਹਿਜ ਵੀ ਤੁਹਾਨੂੰ ਦਿਖਾਉਂਗੀ ਮੈਂ। ਸਹਿਜ ਨੇ ਵੀ ਆਪਣਾ ਪੂਰਾ ਖਿਲਾਰਾ ਪਾਇਆ ਹੋਇਆ ਸੀਗਾ, ਕਿਉਂਕਿ ਸਹਿਜ ਨੇ ਤਾਂ ਕਰਕੇ ਫਿਰ ਉਹ ਕਹਿੰਦੀ ਮੰਮਾ ਪੌੜੀਆਂ ਥੱਲੇ ਬਹੁਤ ਜ਼ਿਆਦਾ ਹੋਇਆ ਪਿਆ ਵੀ ਧੂੜ ਮਿੱਟੀ ਵੀ ਕਾਫੀ ਹੋਈ ਸੀਗੀ, ਕਿਉਂਕਿ ਪੌੜੀਆਂ ਥੱਲੇ ਨਾ ਸਾਡੇ ਜਿਵੇਂ ਗੇਟ ਗੂਟ ਲਵਾਏ ਸੀਗੇ, ਉਹ ਗੇਟ ਗੂਟ ਸੀਗੇ, ਉਹ ਪਏ ਸੀਗੇ, ਉਹਨਾਂ ਦੀਆਂ ਲੱਕੜਾਂ ਲੁੱਕੜਾਂ ਜਿਹੀਆਂ ਕਾਫੀ ਸਰਮੈਕਾ ਸਰਮੂਕਾ ਜਿਹਾ ਹੈ ਨਾ ਉਹ ਲੱਗੀ ਹੋਈ ਸੀ। ਸਹਿਜ ਕਹਿੰਦੀ ਮੰਮਾ ਮੈਂ ਉੱਪਰ ਚੜ੍ਹਾ ਦਿੰਦੀ ਹਾਂ, ਸਾਡੇ ਉੱਪਰ ਮਮਟੀ ਜਿਹੀ ਬਣਾਈ ਹੋਈ ਆ, ਉੱਥੇ ਥੋੜ੍ਹੀ ਜਿਹੀ ਜਗ੍ਹਾ ਏ, ਉਹਦੇ ਵਿੱਚ ਕਹਿੰਦੀ ਮੰਮਾ ਸੈੱਟ ਕਰਕੇ ਰੱਖ ਦਿੰਦੇ ਹਾਂ ਵੀ ਥੱਲੇ ਪਏ ਵਧੀਆ ਨਹੀਂ ਲੱਗਦੇ ਹੈਗੇ। ਤਾਂ ਫਿਰ ਸਹਿਜ ਉੱਥੇ ਚੱਕ ਕੇ ਆਪਣਾ ਮਮਟੀ ਜਿਹੀ 'ਚ ਪੌੜੀਆਂ ਵਿਚਾਰੀ ਬਾਰ ਬਾਰ ਚੜ੍ਹੇ ਉਤਰੇ, ਬਾਰ ਬਾਰ ਚੜ੍ਹੇ ਉਤਰੇ। ਬਹੁਤ ਸਹਿਜ ਨੇ ਵੀ ਆਪਣਾ ਦਮ ਤੜਾਇਆ, ਬਹੁਤ ਲੱਗੀ ਰਹੀ ਹੈ ਸਾਰਾ ਦਿਨ ਵਿਚਾਰੀ ਮੇਰੇ ਨਾਲ, ਐਂਡ ਤੱਕ ਲੱਗੀ ਰਹੀ ਆ। ਡੈਡੀ ਵੀ, ਤਿੰਨੇ ਜਾਣੇ ਅਸੀਂ ਆਪਣਾ ਲੱਗੇ ਰਹੇ। ਅਤੇ ਬਾਕੀ ਮੈਨੂੰ ਇਹ ਸੀਗਾ ਵੀ ਹੁਣ ਚੱਲ ਵੀ ਜ਼ਰੂਰੀ ਆ ਹੈ ਨਾ ਸਾਫ਼ ਸਫਾਈ ਤਾਂ, ਤੁਹਾਨੂੰ ਵੀ ਪਤਾ ਵੀ ਸਾਫ਼ ਸਫਾਈ ਤੋਂ ਬਿਨਾਂ ਤਾਂ ਫਿਰ ਘਰ ਵੀ ਗੰਦਾ ਗੰਦਾ ਲੱਗੀ ਜਾਂਦਾ। ਦੇਖੋ ਕਿੰਨਾ ਖਿਲਾਰਾ ਪਾਈ ਬੈਠੀ ਸੀ ਵਿਚਾਰੀ ਆ, ਦੇਖੋ ਉਹ ਸਾਰੀਆਂ ਫੱਟੀਆਂ ਸਾਫ਼ ਕਰ ਕਰਕੇ ਉੱਪਰ ਚੜ੍ਹਾ ਰਹੀ ਸੀਗੀ, ਮਮਟੀ ਜਿਹੀ 'ਚ ਰੱਖ ਰਹੀ ਸੀਗੀ। ਅਤੇ ਬਾਕੀ ਆ ਦੇਖੋ ਇੱਥੇ ਬਹੁਤ ਖਿਲਾਰਾ ਪਿਆ ਸੀਗਾ। ਮੰਮੀ ਤੋਂ ਮੇਰੇ ਤੋਂ ਨਹੀਂ ਹੁੰਦਾ ਹੈਗਾ, ਮੈਂ ਇਹੀ ਗੱਲਾਂ ਕਰਕੇ ਝਿੜਕਦੀ ਰਹਿੰਦੀ ਹਾਂ ਵੀ ਚੱਲ ਜੇ ਥੋੜ੍ਹਾ ਕਰ ਲਿਆ ਕਰ ਦਿਹਾੜੀ ਦੇ ਵਿੱਚ ਹੈ ਨਾ, ਪੰਜ ਦਸ ਮਿੰਟ ਇਹ ਚੀਜ਼ਾਂ ਨੂੰ ਦਿਆ ਕਰ, ਬਸ ਨਹੀਂ ਜੀ।
ਹਾਂਜੀ ਫਰੈਂਡਸ, ਆਪਾਂ ਆਹ ਸਾਰੇ ਡੱਬੇ ਵਗੈਰਾ ਸਾਰੇ ਹਨਾ ਵਾਸ਼ ਕਰਤੇ। ਇੱਧਰ ਆ ਮੰਮੀ ਦੇ ਲੂਣ ਮਿਰਚ ਵਾਲੇ ਰੱਖੇ ਹੋਏ ਨੇ, ਚੀਨੀ ਵਗੈਰਾ ਇਹ ਵੀ ਆਪਾਂ ਸਾਫ਼ ਕਰਤੇ, ਸੈਲਫ ਵਗੈਰਾ ਸਾਰੀ ਹਨਾ, ਸਾਰੀਆਂ ਟਾਈਲਾਂ ਵਗੈਰਾ। ਇੱਧਰੋਂ ਨਾ ਬਾਹਰੋਂ ਸਾਡੇ ਉਹ ਆਉਂਦੀ, ਧੁੱਪ ਆਉਂਦੀ ਆ। ਟੋਕਰੀ ਵਗੈਰਾ ਸਾਰਾ ਮੰਮੀ ਵੀ ਪਾਣੀ ਭਰ ਕੇ ਰੱਖਦੀ ਆ, ਅਸੀਂ ਉਹਦਾ ਨਹੀਂ ਪੀਂਦੇ। ਆਹ ਸਾਰੀਆਂ ਧੋਤੀਆਂ। ਇੱਧਰ ਵੀ ਆਪਣੇ ਸਾਰਾ ਵਾਸ਼ ਕਰਤੇ ਮੈਂ, ਇੱਧਰੋਂ ਸਾਰੇ ਵਾਸ਼ ਕਰਕੇ ਅੱਧੇ ਕੁ ਮੰਮੀ ਦੇ ਕੀਤੇ ਹੋਏ ਸੀਗੇ, ਅੱਧੇ ਕੁ ਆਪਾਂ ਸਾਰੇ ਆ ਕਰੇ ਆ। ਫਰਿੱਜ ਵਿੱਚੋਂ ਰਹਿ ਗਈ ਕਲੀਨ ਕਰ ਤੋਂ ਬਾਹਰੋਂ ਕਰਤੀ। ਲਓ ਜੀ, ਹੁਣ ਦੇਖੋ ਸਾਡੀ ਕਿਚਨ ਦੀ ਫਾਈਨਲ ਲੁੱਕ। ਹਜੇ ਹੇਠ ਝਾੜੂ ਪੋਚਾ ਲਾਉਣਾ ਏ। ਇੱਧਰ ਦੇਖੋ ਖੰਡਾਰਾ, ਹਾਂ ਪੂਰਾ ਖੰਡਾਰਾ, ਸੋਫੇ ਸੋਫੇ ਕੱਢੇ ਪਏ ਨੇ, ਪੂਰਾ ਖੰਡਾਰਾ। ਇਹ ਬੈੱਡ ਅਸੀਂ ਉਰੇ ਲਾਤਾ। ਬਾਕੀ ਹੁਣ ਹੋਰ ਤੁਹਾਨੂੰ ਦਿਖਾਵਾਂਗੇ, ਇਹ ਤਾਂ ਬਹੁਤ ਸਾਰਾ ਕਰਕੇ ਸੈੱਟ ਦਿਖਾਉਂਗੇ। ਤਾਂ ਖੰਡਾਰਾ ਹੀ ਖੰਡਾਰਾ। ਸਹਿਜ ਲੱਗੀ ਹੈ ਵਿਚਾਰੀ, ਡੈਡੀ ਲੱਗੇ ਹੋਏ ਨਾਲ, ਮੈਂ ਲੱਗੀ, ਤਿੰਨੇ ਜਾਣੇ ਲੱਗੇ ਹੋਏ। ਹਾਂਜੀ ਫਰੈਂਡਸ, ਮੈਂ ਨਹਾ ਕੇ ਆ ਗਈ ਜੀ ਹੁਣ। ਮਾਸੀ ਹੋਣੀ ਆ ਗਏ ਸੀਗੇ, ਨਾਨੀ ਹੋਣੀ ਆ ਗਏ ਸੀਗੇ, ਖਬਰ ਲੈਣ ਵਾਸਤੇ ਆ ਗਏ ਸੀਗੇ, ਅਤੇ ਪਿੰਡ ਤੋਂ ਆਂਟੀਆਂ ਆ ਗਈਆਂ ਸੀਗੀਆਂ ਮੰਮੀ ਦੀ ਖਬਰ ਲੈਣ ਵਾਸਤੇ। ਤਾਂ ਕਰਕੇ ਵਿੱਚ ਮੈਂ ਝਾੜ ਝੜਈਏ ਦਾ ਕੰਮ ਵਿੱਚ ਰਹਿ ਗਿਆ ਅਤੇ ਵਿੱਚ ਰਹਿ ਜਾਂਦਾ ਅਤੇ ਵਿੱਚ ਮੈਂ ਕਰੀ ਗਈ, ਯਾਨੀ ਹੁਣ ਸਾਰਾ ਹੋ ਗਿਆ, ਥੋੜ੍ਹਾ ਜਿਹਾ ਰਹਿ ਗਿਆ, ਉਹ ਆਪਾਂ ਕਰਾਂਗੇ। ਜਿਵੇਂ ਆਹ ਸ਼ੀਸ਼ਾ ਕੱਢ ਕੇ ਸਾਫ਼ ਕਰਨ ਤੋਂ ਰਹਿ ਗਿਆ ਥੋੜ੍ਹਾ ਜਿਹਾ, ਅਤੇ ਬਾਕੀ ਆਪਾਂ ਸੈਟਿੰਗ ਐਨ ਪੂਰੀ ਕਰਤੀ ਆਪਾਂ ਨੇ ਆਪਣੀ।
ਤੇ ਥੋੜ੍ਹਾ ਬਹੁਤਾ ਜਿਹੜਾ ਕੰਮ ਰਹਿ ਗਿਆ ਬਸ ਉਹ ਕਰਨ ਤੋਂ। ਤੇ ਸਹਿਜ ਲੱਗਿਆ ਬਰਗਰ ਖਾਣੇ ਤੇ ਮਾਮੂ ਲੈ ਕੇ ਆਏ ਸੀਗੇ ਬਰਗਰ, ਪਾਇਆ ਸੀਗਾ ਬਰਗਰ, ਹਾਂ ਥੋੜ੍ਹਾ ਜਿਹਾ ਹੋਰ ਪਾ ਦੇ ਜੇ ਪਾਉਣਾ। ਤੇ ਤੇ ਹੁਣ ਜੀ ਮੈਂ ਲੱਗੀ ਆ ਰੋਟੀ ਬਣਾਉਣ। ਕਿਚਨ ਆਪਾਂ ਸਾਫ਼ ਕਰਤੀ, ਕਿਚਨ 'ਚ ਆ ਬਰਗਰ ਪਏ ਨੇ, ਮਾਸੀ ਹੋਣੀ ਚਲੇ ਗਏ ਜੀ ਮੇਰੇ। ਬਸ ਮੈਂ ਹੁਣ ਰੋਟੀ ਬਣਾ ਦਵਾਂ। ਅਸੀਂ ਬਰਗਰ ਖਾ ਲੈਣੇ ਆ, ਰੋਟੀ ਬਸ ਇੱਕ ਦੋ ਰੋਟੀਆਂ ਥੋੜ੍ਹੀਆਂ ਜਿਹੀਆਂ ਬਣਾਉਣੀਆਂ ਨੇ। ਡੈਡੀ ਉਹਨਾਂ ਜੋਗੀਆਂ, ਕਿਉਂਕਿ ਡੈਡੀ ਘੱਟੇ ਬਰਗਰ ਬੁਰਗਰ ਖਾਂਦੇ ਨੇ। ਥਕਾਵਟ ਬਹੁਤ ਹੋਈ ਪਈ ਆ। ਵਿਚਾਰੀ ਸਹਿਜ ਨੇ ਬਹੁਤ ਕੰਮ ਕੀਤਾ ਅੱਜ, ਸਹਿਜ ਨੇ ਵੀ ਬਹੁਤ ਕੰਮ ਨਾਲ ਕਰਾਇਆ। ਜੇ ਮੈਂ ਕਿਚਨ ਨੂੰ ਲੱਗੀ ਤਾਂ ਬਾਕੀ ਸਹਿਜ ਨੇ ਸਾਰੀ ਸੈਟਿੰਗ ਸਾਰੀ, ਮਤਲਬ ਕਿ ਡਰੈਸਿੰਗ ਟੇਬਲ ਹੋ ਗਏ, ਪੌੜੀਆਂ ਥੱਲੇ ਬਹੁਤ ਜ਼ਿਆਦਾ ਗੰਦ ਹੋਇਆ ਪਿਆ ਸੀਗਾ ਸਾਡੇ, ਮਤਲਬ ਕਿ ਲੱਕੜ ਵਗੈਰਾ ਕਾਫੀ ਪਈਆਂ ਸੀਗੀਆਂ, ਕੰਮ ਕਰਵਾਇਆ ਸੀਗਾ। ਹਜੇ ਸਾਡੇ ਕੰਮ ਰਹਿੰਦਾ ਗੇਟ ਗੂਟ ਲੱਗਣ ਤੋਂ, ਮੇਨ ਮੇਨ ਕੰਮ ਹੋਇਆ ਹੋਇਆ ਬਸ। ਤੇ ਸ਼ਾਇਦ ਅੱਜ ਸੌ ਕੇ ਸਾਈਡ ਨੂੰ ਪਤਾ ਨਹੀਂ ਰਹਿਣਾ, ਇੰਨੀ ਥੱਕੀ ਆ। ਖਬਰ ਲੈਣ ਆ ਗਏ ਸੀਗੇ ਤਾਂ ਕਰਕੇ ਉਹਨਾਂ ਕੋਲ ਵੀ ਬੈਠ ਗਏ ਸੀਗੇ। ਹੂੰ ਕਾਲਾ ਮਾਲਾ ਜਿਹਾ ਹੋ ਗਿਆ, ਜਾਣੀ ਕਲੀਨਿੰਗ ਜਿਹੜੀ ਹਿਸਾਬ ਨਾਲ ਕਰਨੀ ਸੀ ਨਾ ਉਹ ਹੋਈ ਨਹੀਂ, ਕਿਉਂਕਿ ਵਿੱਚ ਰਿਸ਼ਤੇਦਾਰ ਆ ਗਏ।
ਪਰ ਅੱਜ ਨਾ ਕਾਲਾ ਮਾਲਾ ਹੋ ਗਿਆ ਨਾ ਬਹੁਤ।
ਮੈਨੂੰ ਇਹ ਸੀਗਾ, ਮੈਂ ਕਿਹਾ ਚੱਲ ਕਿਹੜੇ ਕਿਸੇ ਨੇ ਆਉਣਾ ਵੀ ਬਾਅਦ 'ਚ ਹਲੇ ਆਉਣਗੇ। ਵਲੋਗ ਦੇਖਦੀ ਸਾਰ ਪਤਾ ਲੱਗ ਗਿਆ ਉਹਨਾਂ ਨੂੰ, ਫਿਰ ਆ ਗਏ ਲੈਣ ਖਬਰ। ਚਲੋ ਬਾਕੀ ਹੁਣ ਨਹੀਂ ਤਾਂ ਹੁਣ ਮੇਰੇ ਪੋਚੇ ਰਹਿ ਗਏ, ਕਿਉਂਕਿ ਪੋਚੇ ਫਿਰ ਮੈਂ ਤਾਂ ਨਹੀਂ ਲਾਏ, ਝਾੜੂ ਲਾਤਾ ਸੀਗਾ। ਪੋਚੇ ਮੈਂ ਕਿਹਾ ਵੀ ਨਾਲ ਤਾਂ ਰਿਸ਼ਤੇਦਾਰ ਆਏ ਹੋਏ ਨੇ, ਫਿਰ ਪਿੱਛੇ ਟਾਈਲਾਂ ਜਿਹੀਆਂ ਪਈ ਜਾਣੀਆਂ ਨੇ, ਫਿਰ ਉਹ ਟਾਈਲਾਂ ਤੋਂ ਉਹਨਾਂ ਤੋਂ ਸੁੱਕਦਾ ਹੁਣ ਚੰਗੀ ਤਰ੍ਹਾਂ ਹੈ ਨਾ। ਹੁਣ ਆਇਆ ਕੱਲ੍ਹ ਨੂੰ ਚੰਗੀ ਤਰ੍ਹਾਂ ਲਾਵਾਂਗੇ ਪੋਚੇ, ਨਾਲੇ ਨਾਲ ਜਿਹੜੀ ਚੀਜ਼ਾਂ ਇੱਕ ਦੋ ਸਾਫ਼ ਕਰਨੇ ਨੂੰ ਰਹਿ ਗਈਆਂ ਉਹ ਸਾਫ਼ ਕਰਕੇ, ਅਤੇ ਕੱਪੜੇ ਵੀ ਮੈਂ ਰੱਖ ਤੇ ਮੰਮੀ ਦੇ ਥੋੜ੍ਹੇ ਬਹੁਤ, ਰਜਾਈਆਂ ਵਗੈਰਾ ਜਿਹੀਆਂ ਰੱਖਤੀਆਂ ਜਿਹੜੀ ਅਸੀਂ ਲਵਾਂਗੇ। ਮੈਨੂੰ ਰਾਤ ਉਰੇ ਠੰਡ ਲੱਗੀ ਆ, ਅਸੀਂ ਲਵਾਂਗੇ ਕਿਉਂਕਿ ਸਾਡਾ ਕਮਰਾ ਹੈਗਾ ਪਿੱਛੇ ਉੱਥੇ ਕੋ, ਅਸੀਂ ਤਾਂ ਉੱਥੇ ਪੱਖਾ ਚਲਾ ਕੇ ਸੌਂਦੇ ਹਾਂ। ਉਰੇ ਵੀ ਮੈਨੂੰ ਰਾਤ ਲੱਗੇ ਠੰਡ, ਕਿਉਂਕਿ ਉਰੇ ਗੇਟ ਨਹੀਂ ਲੱਗੇ ਹੋਏ ਕਮਰਿਆਂ ਨੂੰ ਹਜੇ, ਰਹਿੰਦਾ ਕੰਮ ਉਹ ਕਰਵਾਉਣਾ ਹਜੇ ਅਸੀਂ। ਬਾਕੀ ਮੈਂ ਕਿਸੇ ਦੀ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਮੇਰੀ ਮੈਂ ਤਾਂ ਨਹੀਂ ਬਣਾਈ ਕਿਉਂਕਿ ਮੇਰੀ ਹਾਲਤ ਬਹੁਤ ਖਰਾਬ ਸੀ। ਤੁਹਾਨੂੰ ਪਤਾ ਮੈਂ ਮੇਰੇ ਸੂਟ ਦਾ ਤਾਂ ਪਤਾ ਹੀ ਨਹੀਂ ਵੀ ਨਿਖਰੂਗਾ ਕਿ ਨਹੀਂ।
ਹਮ
ਪਿੰਕ ਸੂਟ ਮੇਰਾ ਇੰਨਾ ਜ਼ਿਆਦਾ ਉਹਦੀ ਹਾਲਤ ਖਰਾਬ ਸੀਗੀ, ਹੁਣ ਇਹ ਨਹੀਂ ਪਤਾ ਵੀ ਨਿਖਰੂਗਾ। ਸਰ ਉਹ ਫੜਾਈ ਪੁੱਤ ਰੋਟੀ ਰੱਖਣ ਨੂੰ,
ਹਮ
ਉਹ ਦੇਖੋ ਉਹ ਫੜਾ। ਚਲ ਮੈਂ ਚੱਕ ਲਾਂਗਾ, ਹਾਏ ਹਾਏ ਗੈਸ ਬੁਝ ਗਿਆ।
ਹਮ ਆਹ
ਹਾਂ ਇਹ ਫੜਾ ਦੇ।
ਉਹਦਾ ਉਦਘਾਟਨ ਕਰ ਦਿੰਦੇ।
ਉਦਘਾਟਨ ਕਰਿਆ ਹੋਇਆ, ਨਾਨੀ ਲਾਉਂਦੀ ਹੁੰਦੀ। ਨਾਨੀ ਉਹਨਾਂ ਨੂੰ ਇਹ ਆ ਵੀ ਅਸੀਂ ਕਿਹੜਾ ਕਹਿੰਦੀ ਡੱਬੇ 'ਚ ਰੋਟੀਆਂ ਰੱਖਦੇ ਹਾਂ, ਅਸੀਂ ਨਾਲ ਦੀ ਨਾਲ ਤਾਂ ਕਹਿੰਦੇ ਖਾ ਲੈਂਦੇ ਹਾਂ। ਉਹ ਤਾਂ ਹੁਣ ਮੈਂ ਦੱਸ ਕੀ ਕਰਾਂ। ਮੰਮੀ ਦਾ ਹੁਣ ਜੀ ਥੋੜ੍ਹਾ ਜਿਹਾ ਫਰਕ ਆ। ਬਾਕੀ ਇਕੱਲੇ ਪਏ ਰਹਿਣ ਬੰਦੇ ਹੈ ਨਾ, ਇਕੱਲਾ ਪਏ ਰਹਿਣ ਨਾਲ ਵੀ ਜ਼ਿਆਦਾ ਬੰਦੇ ਨੂੰ ਬਿਮਾਰ ਫੀਲ ਹੋਈ ਜਾਂਦਾ। ਜਿਵੇਂ ਹੁਣ ਮੂੰਹ ਤੋਂ ਹਰੇਕ ਕੋਈ ਲੱਗਦਾ, ਫਿਰ ਬੰਦਾ ਅੱਧਾ ਠੀਕ ਹੋ ਜਾਂਦਾ। ਜਿਵੇਂ ਹੁਣ ਮਾਸੀ ਹੋਣੀ ਆ ਗਏ, ਪਹਿਲਾਂ ਨਾਨੀ ਆ ਗਈ, ਫਿਰ ਆਂਟੀ ਹੋਣੀ ਆ ਗਈਆਂ ਹੈ ਨਾ, ਫਿਰ ਇੱਕ ਮੇਰੀ ਤਾਈ ਆ ਉਹ ਆ ਗਈ। ਫਿਰ ਇੱਕ ਨਾ ਬੰਦੇ ਦਾ ਮਨ ਲੱਗਿਆ ਰਹਿੰਦਾ ਏ ਵੀ ਹਾਂ ਅਸੀਂ ਵੀ ਉਹ ਕਰਨ ਨੂੰ। ਅਤੇ ਬਾਕੀ ਜੀ ਹੁਣ ਡੈਡੀ ਨੂੰ ਵੀ ਮਿਲਾ ਲਿਆ। ਨਾਨੀ।
ਨਾਨੂ ਜੀ, ਸਤਿ ਸ਼੍ਰੀ ਅਕਾਲ।
ਜੀ।
ਹੋਰ?
ਹਾਂਜੀ, ਹੋਰ ਠੀਕ ਹੋ ਜੀ?
ਹਾਂਜੀ। ਆ ਤੇ ਪੁੱਛੋ ਕਿ ਤੁਸੀਂ ਸਾਰੇ ਠੀਕ ਹੋ?
ਤੁਸੀਂ ਸਾਰੇ ਠੀਕ ਹੋ?
ਖਾਣਾ ਖੂਣਾ ਖਾ ਲਿਆ?
ਖਾਣਾ ਖੂਣਾ ਖਾ ਲਿਆ ਜੀ।
ਕਿ ਇੱਥੇ ਤਾਂ ਸਾਡੇ ਬਣਦੀ ਪਈ ਐ।
ਸਾਡੇ ਤਾਂ ਬਣਾ ਰਹੇ ਹਾਂ ਹਲੇ ਮਹਾਰਾਜ।
ਹਾਂਜੀ, ਰੋਟੀ ਆਪਾਂ ਬਣਾ ਦਿੱਤੀ। ਦਾਲ ਵਿਚਾਰੀ ਮੰਮੀ ਨੇ ਧਰਤੀ ਸੀਗੀ। ਮੰਮੀ ਨੂੰ ਆਏ ਸੀਗਾ ਵੀ ਵੀ ਇਹ ਸਵੇਰ ਦੀ ਲੱਗੀ ਹੋਈ ਆ ਹਨਾ। ਮੰਮੀ ਨੇ ਦਾਲ ਧਰਤੀ ਸੀਗੀ, ਚੱਲ ਦਾਲ ਬਣਾ ਲਈ ਸੀ। ਰੋਟੀ ਪਰ ਮੈਂ ਖਾਣੀ ਨਹੀਂ ਹੈਗੀ, ਮੰਮੀ ਨੇ ਵੀ ਨਹੀਂ ਖਾਣੀ। ਮੰਮੀ ਕਹਿੰਦੀ ਮੇਰਾ ਮਨ ਨਹੀਂ ਹਜੇ, ਜੇ ਖਾਣੀ ਹੋਊਗੀ ਇੱਕ ਅੱਧੀ ਖਾ ਲੂਗੀ। ਡੈਡੀ ਨੇ ਰੋਟੀ ਖਾ ਲਈ, ਭਾਈ ਲਈ ਬਣਾ ਕੇ ਰੱਖਤੀ, ਮੰਮੀ ਲਈ ਬਣਾ ਕੇ ਰੱਖਤੀ। ਮੈਂ ਖਾਣੀ ਨਹੀਂ, ਮੈਂ ਖਾਊਂਗੀ ਬਰਗਰ ਜਮੀ ਜਮੀ, ਤੇ ਮੈਂ ਬਰਗਰ ਖਾਊਂਗੀ। ਅਵਿਜੋਤ ਨੇ ਰੋਟੀ ਖਾ ਲਈ, ਸਹਿਜ ਕਹਿੰਦੀ ਮੈਂ ਨਹੀਂ ਖਾਣੀ, ਉਹਦਾ ਢਿੱਡ ਭਰ ਚੁੱਕਾ ਬਰਗਰ ਨਾਲ। ਤੇ ਕਿਚਨ ਆਪਾਂ ਹੁਣ ਸਫਾਈ ਕਰਤੀ, ਕਿਚਨ ਦੀ ਆਪਾਂ ਨੇ ਆਪਣੀ ਸਫਾਈ ਕਰਤੀ ਤੇ ਭਾਂਡੇ ਵਗੈਰਾ ਆ ਮੰਮੀ ਨੇ ਪਾਣੀ ਭਰ ਕੇ ਰੱਖਿਆ ਹੋਇਆ, ਮਿੱਟੀ ਦੇ ਭਾਂਡੇ ਇਹ 'ਚ ਪੀਂਦੇ ਹੋਣਗੇ ਸ਼ਾਇਦ। ਭਾਂਡੇ ਆਪਾਂ ਸਾਰੇ ਮਾਂਜ ਲਏ, ਕੰਮ ਹੋ ਗਿਆ ਫਿਨਿਸ਼। ਤੇ ਮੈਂ ਖਾਊਂਗੀ ਹੁਣ ਬਰਗਰ। ਬਰਗਰ ਖਾਣੀ ਆ ਮੈਂ ਅੰਦਰ ਬੈਠ ਕੇ। ਅਭਿਜੋਤ, ਨਾਨੀ ਖਾਣੀ ਨਹੀਂ ਮੰਮੀ ਹੈ। ਉੱਧਰ ਆਪਣੇ ਮਿੱਠੂ ਹੋਣੀ। ਇਹ ਇੱਕ ਰੂਮ ਆ, ਤੁਹਾਨੂੰ ਸਵੇਰੇ ਕਰਾਉਂਗੀ ਹੋਮ ਟੂਰ ਹਜੇ। ਓਏ ਬੰਦ ਕਰ ਆਵਾਜ਼, ਸੱਚ ਪਰੇ ਨੂੰ ਹੋਈ।
ਜ਼ੁਕਾਮ ਹੋ ਗਿਆ ਪਾਪਾ ਨੂੰ, ਦਵਾਈ ਲੈ ਲਓ।
ਜ਼ੁਕਾਮ ਹੋ ਗਿਆ ਪੁੱਤ, ਜ਼ੁਕਾਮ। ਇਹਨੇ ਮੁੰਡੇ ਨੇ ਜਦ ਦਾ ਕੱਲ੍ਹ ਦਾ ਆਇਆ ਨਾ, ਜਿੰਨਾ ਅਸੀਂ ਫੋਨ ਨਹੀਂ ਦਿੰਦੇ ਇਹਨੂੰ ਨਾ, ਨਾਨੀ ਦਾ ਫੋਨ ਦਾ ਨਾ। ਹਾਏ ਮੰਮੀ, ਲੱਤਾਂ ਦੁਖਣ ਲੱਗੀਆਂ ਪਈਆਂ, ਸੋਜ ਆ ਗਈ ਲੱਤਾਂ ਦੇ ਵਿੱਚ ਕਿ ਸਾਰੀ ਦਿਹਾੜੀ ਖੜੀ ਲੱਤ ਹੋਈ ਅੱਜ। ਬਸ ਮੈਂ ਜਦ ਬੈਠੀ ਹਾਂ ਥੋੜ੍ਹਾ ਕੁ ਟਾਈਮ ਮਾਸੀ ਉਹਨਾਂ ਕੋਲ, ਨਹੀਂ ਤਾਂ ਮੈਂ ਖੜੀ ਲੱਤੇ ਰਹੀ ਹੈ ਮੇਰੀ। ਮੈਂ ਉੱਠ ਗਈ ਸੀਗੀ ਸਾਢੇ ਕੁ ਛੇ ਵਜੇ ਮੈਨੂੰ ਲੱਗਦਾ ਹਨਾ, ਫਿਰ ਸਾਢੇ ਕੁ ਛੇ ਵਜੇ ਉੱਠ ਕੇ ਮੈਂ ਸਾਢੇ ਕੁ ਛੇ ਵਜੇ ਉੱਠੀ ਹਾਂ।
ਨਾ ਹਾਂ। ਨਹੀਂ, ਛੇ ਕੁ ਵਜੇ।
ਉੱਠ ਕੇ ਚਾਹ ਪਾਣੀ ਬਣਾ ਕੇ ਭਾਈ ਵਿਚਾਰਾ ਮੇਰਾ ਪੀ ਕੇ ਚਲੇ ਗਿਆ ਸੀਗਾ। ਫਿਰ ਮੈਂ ਬਣਾਈ ਚਾਹ ਪਾ ਨਾ ਉੱਠ ਕੇ ਚਾਹ ਪਾਣੀ ਪੀ ਕੇ ਫਿਰ ਰੋਟੀ ਪਰੌਂਠੇ ਬਣਾਏ ਆਲੂਆਂ ਵਾਲੇ, ਅੱਜ ਪਰੌਂਠੇ ਖਲਾ ਬਣਾ ਕੇ ਖਿਲਾਏ ਸੀਗੇ। ਅਤੇ ਮੰਮੀ ਨੂੰ ਬਿਨਾਂ ਉਹ ਤੋਂ ਖਿਲਾਏ ਸੀਗੇ, ਮਤਲਬ ਕਿ ਫਰਾਈ ਕਰਕੇ ਨਹੀਂ ਸੀ ਦਿੱਤੇ, ਬਸ ਨੋਰਮਲ ਸਿੰਪਲ ਦਿੱਤੇ ਸੀਗੇ। ਅਭਿਜੋਤ ਨੂੰ ਹੋ ਗਿਆ ਕੋਲਡ, ਸਾਰਾ ਦਿਨ ਪਹਿਲਾਂ ਫੋਨ ਨਹੀਂ ਛੱਡਿਆ ਹੈਗਾ। ਅਤੇ ਮੰਮੀ ਡੈਡੀ ਬੈਠੇ ਨੇ ਉੱਧਰ ਦੂਜੇ ਰੂਮ 'ਚ। ਮੰਮੀ ਨਹਾ ਕੇ ਆਈ ਆ, ਮੈਂ ਕਿਹਾ ਨਹਾ ਲਾ ਵੀ, ਨਹਾ ਕੇ ਅੱਧਾ ਬੰਦਾ ਠੀਕ ਹੋ ਜਾਂਦਾ ਏ।
ਮੈਂ
ਅਤੇ ਬਾਕੀ ਹੁਣ ਪੈ ਵੀ ਗਿਆ, ਬਹੁਤ ਫਰਕ ਪੈ ਜਾਂਦਾ ਬੰਦੇ ਦਾ ਹੈ ਨਾ। ਜਦੋਂ ਪਤਾ ਫਰਕ ਕਿਵੇਂ ਪੈ ਜਾਂਦਾ, ਜਿਵੇਂ ਕਿਸੇ ਕਿੱਥੇ ਬੰਦੇ ਨੇ ਇਕੱਲੇ ਇਕੱਲੇ ਘਰ 'ਚ ਪਏ ਰਹਿਣਾ ਹੈ ਨਾ, ਭਾਈ ਵੀ ਬਾਹਰ, ਡੈਡੀ ਵੀ ਬਾਹਰ, ਕਿੰਨਾ ਫਰਕ ਪੈ ਜਾਂਦਾ। ਕਿੱਥੇ ਅੱਜ ਕਿੰਨੇ ਜਾਣੇ ਦੇਖੋ, ਫਿਰ ਮਾਸੀ ਨਾਨੀ ਉਹ ਨਹੀਂ ਸਾਰੇ ਹੈ ਨਾ, ਫਿਰ ਆਂਟੀਆਂ ਹੈ ਨਾ, ਕਿੰਨੇ ਜਾਣੇ ਆਏ, ਕਿੰਨਿਆਂ ਨੂੰ ਮਿਲਣਾ, ਬੰਦੇ ਦਾ ਅੱਧੀ ਬਿਮਾਰੀ ਟੁੱਟ ਜਾਂਦੀ ਆ। ਤਾਂ ਕਰਕੇ ਫਿਰ ਸਹਿਜ ਆਵਾਜ਼ ਘੱਟ ਕਰ ਲੈ, ਵਿੱਚ ਆਵਾਜ਼ ਆਉਂਦੀ ਆ ਪੁੱਤ।
ਮਾਂ ਪਾਪਾ ਨੂੰ
ਬਾਕੀ ਪਰਦੇ ਵਗੈਰਾ ਨਹੀਂ ਮੈਂ ਧੋਂਦੀ, ਇਹ ਤਾਂ ਧੋਤੇ ਹੀ ਹੋਏ ਨੇ। ਪਰਦੇ ਵਗੈਰਾ ਨਹੀਂ ਆਪਾਂ ਨੇ ਧੋਣੇ ਹੈਗੇ, ਬਸ ਮੋਟੀ ਮੋਟੀ ਜਿਹੀ ਆਪਾਂ ਨੇ ਜਿੰਨੀ ਕੁ ਹੋਈ ਉਨੀ ਕੁ ਕਰਕੇ ਫਿਰ ਆਪਾਂ ਆਪਣੇ ਘਰ ਨੂੰ ਚਲੇ ਜਾਣਾ। ਮੰਮੀ ਠੀਕ ਹੋ ਜਾਵੇ ਜਲਦੀ ਜਲਦੀ ਬਸ। ਹੂੰ ਅੱਜ ਨਹੀਂ ਆਉਂਦੇ ਪਾਪਾ।
ਪਾਪਾ ਨੇ ਇੱਥੇ ਆਉਣਾ ਹੀ? ਅੱਜ ਕਾਹਤੇ ਨਹੀਂ ਆਉਣਾ?
ਹੁਣ ਪਾਪਾ ਰੋਜ਼ ਹੀ ਉਰੇ ਆਈ ਜਾਣ।
ਕੀ ਖਾਣਗੇ ਕੀ ਫਿਰ?
ਰੋਟੀ ਖਾ ਲਈ ਹੋਣੀ, ਪਾਪਾ ਨੇ ਫੋਨ ਕਰਨਾ ਹਜੇ ਤਾਂ ਪਾਪਾ ਨੂੰ ਫੋਨ ਵੀ ਨਹੀਂ ਕਰਿਆ ਸਵੇਰ ਦੀ, ਮੈਂ ਬੀਜੀ ਇੰਨਾ ਸੀਗੀ।
ਬਣਾਏ ਪਾਪਾ ਬਣਾ ਲੈਣਗੇ ਰੋਟੀ।
ਹੂੰ ਤੇ ਭਾਈ ਮੇਰਾ ਗਰਾਊਂਡ 'ਚ ਗਿਆ ਹੋਇਆ ਖੇਡਣ ਵਾਸਤੇ।
ਪਾਪਾ ਨੂੰ ਮੈਨੂੰ ਨਹੀਂ ਲੈ ਕੇ ਗਏ, ਆਪ ਲੰਘ ਗਏ ਕੱਲੇ ਕੱਲੇ।
ਉਹ ਪੁੱਤ ਚੱਲ ਕੋਈ ਨਾ ਪੁੱਤ, ਉਹ ਗਰਾਊਂਡ 'ਚ ਗਿਆ ਖੇਡਣ ਅਤੇ ਹੁਣ ਆਊਗਾ ਖੇਡ ਖੂਡ ਕੇ। ਪਹਿਲਾਂ ਤਾਂ ਉਰੇ ਸੀਗਾ, ਘਰੇ ਸੀਗਾ, ਵੀਡੀਓ ਨਹੀਂ ਬਣਾਈ ਸਾਰੇ ਜਾਣਿਆਂ ਦੀ ਇਕੱਠੇ ਹੋਇਆ ਹੋਇਆ ਸੀ, ਕਿਉਂਕਿ ਟਾਈਮ ਹੀ ਨਹੀਂ, ਕਿਉਂਕਿ ਮੈਂ ਖੁਦ ਆਪ ਬਹੁਤ ਗੰਦੀ ਹੋਈ ਪਈ ਸੀ ਤਾਂ ਕਰਕੇ। ਅਤੇ ਸਹਿਜ ਦਾ ਨਾਨੀ ਦਵਾਈ ਪਾਇਆ ਅੱਖਾਂ 'ਚ, ਆਵਾਜ਼ ਬੰਦ ਕਰ ਦੇ ਪੁੱਤ।
ਮੇਰਾ ਨਾ ਕੁਛ ਮਿੱਠਾ ਖਾਣ ਦਾ ਜੀ
ਅਭੀ
ਮਿੱਠਾ ਗੁੜ ਖਾ ਲਾ,
ਕਰਦਾ।
ਛੇੜੀ ਨਾ,
ਕੀ?
ਗੁੜ।
ਗੁੜ ਨਹੀਂ, ਉਹ ਚੀਜ਼ ਖਾਣ ਦਾ ਹੁਣ ਜੀ ਨਹੀਂ ਕਰਦਾ, ਜਾਂ ਚੂਰਨ ਵਗੈਰਾ।
ਛੇੜੀ ਨਾ ਵੀ ਪਾਣੀ ਇਹਨਾਂ ਨੂੰ ਚੂਰਨ
ਨਹੀਂ
ਚੂਰਨ ਤੋਂ ਮੇਰਾ
ਹਾਂ,
ਆਹ ਤਾਂ ਹਟ ਗਏ, ਹੁਣ ਤਾਂ ਧੱਫੜ ਜੇ ਪੈ ਗਿਆ ਫਰਕ ਹਨਾ। ਹਾਂ ਬਾਕੀ ਹੁਣ ਮੇ ਬੰਦੇ ਜਦ ਬਹਿੰਦੇ ਆ, ਮਿਲਦੇ ਆ, ਵਰਤਦੇ ਆ, ਖਾਸਿਆਂ 'ਚ ਬੈਠਣ ਨਾਲ ਵੀ ਅੱਧੀ ਬਿਮਾਰੀ ਟੁੱਟਦੀ ਆ।
ਮੈਂ
ਨਾ ਕੱਲ੍ਹ ਵੀ ਹਟ ਗਈ, ਰਾਤ ਨੂੰ ਤਾਂ ਹੋਈ ਨਹੀਂ ਸੀ, ਅੱਜ ਦਿਨ ਚ ਨਹੀਂ ਆਈ।
ਹੂੰ ਹੂੰ ਪੈ ਗਿਆ ਫਰਕ।
ਮੇਰਾ ਨਾ ਜਿਵੇਂ ਮੰਮਾ ਜਾਂ ਚੂਰਨ ਜਾਂ ਮਿੱਠੀਆਂ ਟੌਫੀਆਂ ਖਾਣ ਦਾ ਇੱਕ ਜੀ ਕਰਦਾ ਹੈ। ਮੈਂ ਗਲ ਖੱਟਾ ਖੱਟਾ ਹੋਇਆ ਪਿਆ, ਮੰਮੀ ਨੂੰ ਚੂਰਨ ਮੰਗਾ ਦੇ।
ਉਹ ਖਾ ਲਾ, ਬ- ਗੁੜ ਖਾ ਲਾ। ਗਲ ਖੱਟਾ ਖੱਟਾ ਨਾ ਪੁੱਤ ਇਹ, ਜਦ ਸਾਰੀ ਦਿਹਾੜੀ ਫੋਨ ਨਹੀਂ ਛੱਡਿਆ ਤੂੰ।
ਜ਼ੁਕਾਮ ਵੀ ਹੋਇਆ ਪਿਆ।
ਆ ਗਿਆ ਮੰਮੀ।
ਐਨਕਾ।
ਅੱਜ ਲੈ ਗਿਆ ਡੈਡੀ, ਤੇਰੇ ਵੀ ਲੱਗ ਗਿਆ ਸੀ।
ਹਮ। ਇੱਕ ਨੰਬਰ
ਹਾਂ ਮੰਮਾ, ਮਾਮੂ ਨੂੰ ਕਹਿ ਕੇ ਫੋਨ ਕਰਾ ਕੇ ਨਾ।
ਦੇਖ ਲਓ ਤੇਰੇ ਕਿਵੇਂ।
ਮੈਂ ਪਹਿਲਾਂ ਸੋਚਦੀ ਸੀ ਜੇ ਮੈਂ ਕਿਤੇ ਨਾ ਗੰਦੀ ਹੋਈ ਹੁੰਦੀ, ਮੈਂ ਵੀ ਚੈੱਕ ਕਰਾ ਪਾਉਂਦੀ ਆ, ਮੇਰੀ ਉਹ ਟੁੱਟ ਗਈ ਆ।
ਇੰਨੀਆਂ ਨੇ, ਇਹ ਤਾਂ ਛੋਟੇ ਜਿਹੇ ਮੂੰਹ ਵਾਸਤੇ ਹੀ ਆ। ਮੇਰਾ ਮੂੰਹ ਨਾ ਮੰਮੀ, ਮੈਨੂੰ ਤਾਂ ਜਮਾਂ ਹੀ ਧੁੰਦਲਾ ਦਿੰਦਾ ਇਹਦੇ ਚ। ਮੈਂ ਤਾਂ ਜਮਾਂ ਹੀ, ਮੈਂ ਤਾਂ ਅੰਨੀ ਓ ਲੱਗਦੀ ਹਾਂ। ਤੁਹਾਨੂੰ ਇਹ ਚ ਸਾਫ਼ ਦਿਖਦਾ ਹੈ, ਮੈਂ ਐਨ ਧੁੰਦਲਾ, ਅੱਖਾਂ ਤੇ ਵਜ਼ਨ ਬਹੁਤ ਪੈ ਰਿਹਾ ਹੈ।
ਤੇ ਹੋਰ ਧੁੰਦਲਾ ਦੀ
ਨੇੜੇ ਤਾਂ ਜਮਾਂ ਹੀ ਸਾਫ਼ ਦਿਖ ਰਿਹਾ।
ਨੇੜੇ ਦੀ ਬੰਦੇ ਮੈਂ ਲਾ ਕੇ ਦੇਖਾਂ।
ਉਰੇ ਤਾਂ ਸਾਫ਼ ਦਿਖ ਰਿਹਾ। ਉਰੇ ਤੂੰ ਮੰਮੀ ਬੈਠੀ ਤਾਂ ਐਂ ਦਿਖਦੀ ਹੋਣੀ ਸ਼ਾਇਦ।
ਮੰਮਾ
ਨਾ, ਅੱਖਾਂ ਤੇ ਵਜ਼ਨ ਪੈਂਦਾ ਨਾ, ਖਰਾਬ ਹੋ ਜਾਣੀ।
ਮੈਂ
ਨਹੀਂ ਨਹੀਂ।
ਮੇਰੀ ਤਾਂ ਆਪ ਮੰਮਾ ਕਰਾਉਣ ਵਾਲੀ ਮੇਰੇ।
ਤੂੰ ਜਾ ਕੇ ਅੱਜ ਕਰਾਇਆ ਆਉਂਦੀ ਫਿਰ ਨਾ, ਪਰ ਤੂੰ ਵੀ ਸਾਜ ਵੀ ਬਹੁਤ ਗੰਦੀ ਹੋਈ ਪਈ ਸੀਗੀ। ਅਸੀਂ ਇੰਨੇ ਗੰਦੇ ਸੂਟ ਪਤਾ ਨਹੀਂ ਸਾਡੇ
ਮੈਂ ਨਾਨੂ ਨਾਲ ਕੱਲ੍ਹ ਜਾਊਂਗੀ।
ਨਾ, ਉਹ ਤਾਂ ਅੱਜ ਆਏ ਆ ਉਰੇ।
ਕੀ?
ਗੁਰਦੁਆਰਾ ਸਾਹਿਬ ਚ ਆਏ ਦੀ ਅੱਜ।
ਹੋਏ ਹੋਏ, ਮੈਂ ਚਲੇ
ਆਇਆ ਬਾਲ ਦੀ ਖਿੱਚੀ ਜਾਂਦੀ ਆ।
ਮੈਂ ਚਲੇ ਆਉਣਾ ਸੀ ਯਾਰ ਮੈਨੂੰ।
ਤੇ ਚਲੋ ਜੀ, ਅੱਜ ਦਾ ਵਲੌਗ ਦਾ ਇੱਥੇ ਹੀ ਕਰਦੇ ਐਂਡ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ। ਮਿਲਾਂਗੇ ਆਪਾਂ ਕੱਲ੍ਹ ਨੂੰ ਨਿਊ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, bye bye, good night, take care, bye bye.